ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਜਿਨ੍ਹਾਂ ਕਾ ਅੰਧਲਾ, ਸਿੱਖ ਵੀ ਅੰਧੇ ਕਰਮ ਕਰੇਨ। ਸਤਿਗੁਰ ਪਾਤਸ਼ਾਹ ਜੀ ਇੱਕ ਬਹੁਤ ਪਿਆਰੀ ਭੇਤ ਭਰੀ ਵਿਚਾਰ ਦਰਸਾਉਂਦੇ ਹਨ ਅਤੇ ਸਾਨੂੰ ਮਾਰਗ ਦਰਸ਼ਨ ਕਰਾਉਂਦੇ ਹੋਏ ਸੁਚੇਤ ਵੀ ਕਰ ਰਹੇ ਹਨ। ਸੱਚ ਕੀ ਹੈ, ਝੂਠ ਕੀ ਹੈ, ਨਫਾ ਕੀ ਹੈ, ਨੁਕਸਾਨ ਕੀ ਹੈ, ਹਰ ਮਨੁੱਖ ਨੂੰ ਪਤਾ ਹੋਣਾ ਚਾਹੀਦਾ ਹੈ। ਸੰਸਾਰ ਦੇ ਸਫ਼ਰ ਦੇ ਵਿੱਚ ਤੇ ਮਨੁੱਖ ਪੜਚੋਲ ਕਰਦਾ ਹੈ, ਪਰ ਅਫਸੋਸ ਹੈ ਧਰਮ ਦੇ ਰਾਹ ਤੇ ਚੱਲਣ ਲਈ, ਰੁਹਾਨੀਅਤ ਦੇ ਮਾਰਗ ਤੇ ਚੱਲਣ ਲਈ ਜਾਂ ਮਨੁੱਖ ਚੱਲਦਾ ਹੈ, ਉੱਥੇ ਅੱਖਾਂ ਕਿਉਂ ਮੂੰਦ ਲੈਂਦਾ ਹੈ? ਅੱਖਾਂ ਬੰਦ ਕਰ ਲੈਂਦਾ ਹੈ, ਅੰਧ ਵਿਸ਼ਵਾਸ ਧਾਰਨ ਕਰ ਲੈਂਦਾ ਹੈ, ਗੁੰਮਰਾਹ ਹੋ ਜਾਂਦਾ ਹੈ। ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ, ਆਰਥਿਕ ਤੌਰ ਤੇ, ਅਧਿਆਤਮਿਕ ਤੌਰ ਤੇ ਲੁੱਟਿਆ ਜਾਂਦਾ ਹੈ। ਹੁਣ ਲੁੱਟ ਕੌਣ ਰਿਹਾ? ਲੁੱਟ ਉਹ ਰਿਹਾ ਹੈ ਜਿਸ ਦੇ ਪਾਸ ਗੁਣ ਨਹੀਂ ਹੈ, ਜਿਸ ਨੇ ਧਰਮ ਦੀ ਪੁਸ਼ਾਕ ਪਾਈ ਹੈ, ਉਹ ਦੰਭੀ, ਪਖੰਡੀ, ਅੰਧ ਵਿਸ਼ਵਾਸੀ, ਦੁਰਾਚਾਰੀ, ਦੇਹਧਾਰੀ ਡੰਬ ਗੁਰੂ। ਧਰਮ ਦੀ ਆੜ ਲੈ ਕੇ ਜਿਸ ਨੇ ਆਪਣੀ ਇੱਕ ਦੁਕਾਨ ਚਲਾਈ ਹੈ ਤੇ ਦਾਅਵੇ ਕਰ ਰਿਹਾ ਹੈ। ਇਹ ਫਿੱਕੇ ਦਾਅਵਿਆਂ ਦੇ ਰਾਹੀਂ ਭੋਲੀ ਭਾਲੀ ਲੁਕਾਈ ਲੁੱਟੀ ਜਾ ਰਹੀ ਹੈ ਤੇ ਆਪਣਾ ਨੁਕਸਾਨ ਕਰ ਰਹੀ ਹੈ। ਤੇ ਸਤਿਗੁਰ ਪਾਤਸ਼ਾਹ ਜੀ ਤਰਸ ਕਰਦੇ ਨੇ ਲੁਕਾਈ ਤੇ ਕਿ ਭਾਈ, ਤੁਹਾਡੇ ਜੀਵਨ ਦਾ ਜੋ ਸਫ਼ਰ ਹੈ, ਅਜ਼ਾਈਂ ਜਾ ਰਿਹਾ ਹੈ। ਇਹ ਮੂਰਖ ਇਨਸਾਨ ਦੰਭੀ ਦੇਹਧਾਰੀ ਤੁਹਾਨੂੰ ਕੁਰਾਹੇ ਪਾ ਰਿਹਾ ਹੈ, ਤੁਸੀਂ ਲੁੱਟੇ ਜਾ ਰਹੇ ਹੋ। ਜਿਹੜਾ ਮਨੁੱਖ ਖੁਦ ਧਰਮ ਦੀ ਕਿਰਤ ਬਿਰਤ ਨਹੀਂ ਕਰਦਾ, ਜਿਹੜਾ ਆਪ ਧਰਮ ਦੇ ਰਾਹ ਤੇ ਨਹੀਂ ਤੁਰਦਾ, ਜਿਹੜਾ ਸਿਮਰਨ ਨਹੀਂ ਕਰਦਾ, ਸਿਰਫ ਪੁਸ਼ਾਕ ਦਾ ਸਹਾਰਾ ਲੈ ਕੇ ਆਪਣੇ ਏਜੰਟਾਂ ਦੇ ਰਾਹੀਂ ਪ੍ਰਚਾਰ ਸੰਚਾਰ ਕਰਦਾ ਹੈ, ਆਪਣੇ ਨਾਲ ਜੋੜਦਾ ਹੈ, ਪਰਮਾਤਮਾ ਦੀ ਬਾਤ ਤੇ ਬਹੁਤ ਦੂਰ ਦੀ ਹੈ। ਤੇ ਸਤਿਗੁਰੂ ਜੀ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਨੇ ਉਦਾਹਰਨਾਂ ਦੇ ਕੇ ਕਿ ਮੇਰੇ ਵੀਰ, ਕੱਚੀ ਅਸੀਂ ਰੋਟੀ ਖਾਂਦੇ ਹਾਂ, ਸਾਡਾ ਪੇਟ ਖਰਾਬ ਹੋ ਜਾਂਦਾ ਹੈ। ਕੱਚਾ ਅਸੀਂ ਕੋਲਾ ਸੇਕਦੇ ਹਾਂ, ਸਾਡੀ ਅੱਖਾਂ ਖਰਾਬ ਹੋ ਜਾਂਦੀਆਂ। ਕੱਚਾ ਅਸੀਂ ਮਿੱਤਰ ਬਣਾਉਂਦੇ ਹਾਂ, ਉਹ ਸਾਡਾ ਸਾਥ ਛੱਡ ਦਿੰਦਾ ਹੈ। ਤੇ ਕੱਚਾ ਗੁਰੂ ਅਗਿਆਨੀ ਜਦੋਂ ਧਾਰਦੇ ਹਾਂ, ਸਾਡਾ ਸਤਿਆਨਾਸ਼ ਕਰ ਦਿੰਦਾ ਹੈ। ਲੋਕ ਅਤੇ ਪਰਲੋਕ ਦਾ ਸਫ਼ਰ ਸਾਡਾ ਗਵਾ ਦਿੰਦਾ ਹੈ। ਤੇ ਸਤਿਗੁਰੂ ਜੀ ਇੱਕ ਨਹੀਂ ਅਨੇਕਾਂ ਮਿਸਾਲਾਂ ਦਿੰਦੇ ਨੇ। ਕਾਚੇ ਗੁਰ ਤੇ ਮੁਕਤ ਨਾ ਹੋਆ, ਕਿ ਕੱਚਾ ਗੁਰੂ ਜਿਹੜਾ ਉਹ ਮਾੜਾ ਹੈ, ਉਹ ਆਪ ਭਰਮਦਾ ਪਿਆ, ਤੁਹਾਨੂੰ ਕੀ ਰਾਹ ਤੇ ਪਾਵੇਗਾ। ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆ। ਇੱਕ ਸਤਿਗੁਰੂ ਪਾਤਸ਼ਾਹ ਜੀ ਮਾਰਗਦਰਸ਼ਨ ਕਰਾਉਂਦੇ ਨੇ ਕਿ ਮੇਰੇ ਮਿੱਤਰ, ਕੱਚਿਆਂ ਦਾ ਰਾਹ ਛੱਡ, ਸੱਚੇ ਲੋਕਾਂ ਦਾ ਸੰਗ ਪਕੜ। ਸਾਕਤ ਸੰਗ ਨਾ ਕੀਜੈ ਦੂਰੁ ਜਾਈਐ ਭਾਗ। ਇਹਨਾਂ ਸਾਕਤਾਂ ਦਾ, ਮੂਰਖਾਂ ਦਾ ਸੰਗ ਨਾ ਕਰ, ਤੇਰਾ ਨੁਕਸਾਨ ਹੋ ਰਿਹਾ ਹੈ। ਤੇ ਸਤਿਗੁਰੂ ਪਾਤਸ਼ਾਹ ਜੀ ਸਾਨੂੰ ਸਮਝਾਉਣ ਦਾ ਯਤਨ ਕਰਦੇ ਨੇ, ਭਾਈ, ਗੁਰ ਪੂਰੇ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੇ ਮੈਂ ਦੀਨੋ, ਜਨਮ ਜਨਮ ਕੀ ਮੈਲ ਗਈ। ਪੂਰੇ ਗੁਰੂ ਦੀ ਸ਼ਰਨ ਪ੍ਰਾਪਤ ਕਰ। ਪੂਰਾ ਗੁਰੂ ਕੌਣ ਹੈ? ਉਹ ਸ਼ਬਦ ਹੈ, ਜਿਹੜਾ ਜਨਮ ਮਰਨ ਦੁਹੋਂ ਮੈਂ ਨਾਹੀ, ਪਰਉਪਕਾਰੀ ਆਏ। ਉਹ ਪੂਰਾ ਗੁਰੂ ਜਿਹੜਾ ਜਾਤ ਪਾਤ ਛੂਤ ਛਾਤ ਵਹਿਮ ਭਰਮ ਅੰਧ ਵਿਸ਼ਵਾਸ ਤੋਂ ਪਰੇ ਹੈ, ਵਾਸ਼ਨਾਵਾਂ ਤੋਂ ਪਰੇ ਹੈ, ਉਹ ਪੂਰਾ ਗੁਰੂ ਜਿਹੜਾ ਹੈ, ਜਿਸ ਦਾ ਪਰਮਾਤਮਾ ਦੇ ਨਾਲ ਸਿੱਧਾ ਸੰਬੰਧ ਹੈ, ਜਾਂ ਇੰਜ ਕਹਿ ਲਓ ਪਰਮਾਤਮਾ ਦੇ ਵਿੱਚ ਤੇ ਗੁਰੂ ਦੇ ਵਿੱਚ ਕੋਈ ਭੇਦ ਨਹੀਂ। ਪਾਰਬ੍ਰਹਮ ਗੁਰ ਨਾਹੀ ਭੇਦ, ਗੁਰ ਪਰਮੇਸ਼ਰ ਏਕੋ ਜਾਣ। ਉਹ ਗੁਰੂ ਹੈ ਸ਼ਬਦ ਗੁਰੂ ਸੂਰਤ ਧੁਨ ਚੇਲਾ, ਜਿਸ ਨੂੰ ਅਸੀਂ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਇੱਕ ਸਤਿਗੁਰੂ ਜੀ ਬਹੁਤ ਪਤੇ ਦੀ ਗੱਲ ਦਰਸਾ ਰਹੇ ਨੇ। ਦੇਹਧਾਰੀ ਜਿਹੜਾ, ਜਿਸ ਨੂੰ ਲੋਕੀ ਗੁਰੂ ਧਾਰਨ ਕਰ ਬੈਠੇ ਨੇ ਜਾਂ ਧਾਰ ਰਹੇ ਨੇ, ਲੁੱਟੇ ਜਾ ਰਹੇ ਨੇ, ਉਹ ਇੱਕ ਸਮੇਂ ਤੇ ਇੱਕ ਥਾਂ ਰਹਿੰਦਾ ਹੈ। ਤੇ ਜਿਹੜਾ ਸ਼ਬਦ ਗੁਰੂ ਹੈ, ਗੁਰ ਮੇਰੇ ਸੰਗ ਸਦਾ ਹੈ ਨਾਲੇ।
ਜਿਹੜਾ ਸ਼ਬਦ ਗੁਰੂ ਹੈ, ਗਿਆਨ ਵਿਚਾਰ ਗੁਰੂ ਹੈ, ਜਿੱਥੇ ਵੀ ਬੰਦਾ ਮਨੁੱਖ ਦੇਸਾਂ ਪਰਦੇਸਾਂ ਵਿੱਚ ਚੱਲ ਜਾਵੇ। ਹੁਣ ਜਪਜੀ ਸਾਹਿਬ ਦਾ ਪਾਠ ਜੇ ਅਸੀਂ ਭਾਰਤ ਵਿੱਚ ਕਰਦੇ ਹਾਂ, ਇਹ ਪਾਠ ਅਮਰੀਕਾ, ਕੈਨੇਡਾ ਵਿੱਚ ਕੀਤਾ ਜਾਂਦਾ ਹੈ, ਕਿਉਂਕਿ ਉਹ ਹਾਜ਼ਰ ਨਾਜ਼ਰ ਗੁਰੂ ਹੈ, ਉਹ ਸ਼ਬਦ ਗੁਰੂ ਹੈ। ਸ਼ਬਦ ਗੁਰੂ ਜਿਹੜਾ ਹੈ, ਉਹ ਅਵਿਨਾਸ਼ੀ ਹੈ। ਉਹ ਮਨੁੱਖ ਨੂੰ ਨਿਰਭਉ ਤੇ ਨਿਰਵੈਰ ਅਵਸਥਾ ਧਾਰਨ ਕਰਾਉਂਦਾ ਹੈ। ਤੇ ਸਤਿਗੁਰੂ ਜੀ ਸਾਨੂੰ ਸਮਝਾਉਂਦੇ ਨੇ, ਦੇਹ ਜਿਹੜੀ ਹੈ ਇੱਕ ਜਗ੍ਹਾ ਟਿਕ ਕੇ ਰਹਿੰਦੀ ਹੈ, ਸ਼ਬਦ ਜਿਹੜਾ ਹੈ ਹਰ ਥਾਂ ਤੇ ਮੌਜੂਦ ਹੈ। ਇਸ ਲਈ ਸ਼ਬਦ ਗੁਰੂ ਨੂੰ ਅਸੀਂ ਧਾਰਨ ਕਰਨਾ ਹੈ। ਸ਼ਬਦ ਗੁਰੂ ਸਾਨੂੰ ਜੀਵਨ ਦੀ ਜਾਚ ਦਰਸਾਉਂਦਾ ਹੈ। ਅਸੀਂ ਉੱਠਣਾ ਕਿਵੇਂ, ਬੈਠਣਾ ਕਿਵੇਂ, ਤੁਰਨਾ ਫਿਰਨਾ ਕਿਵੇਂ, ਹੱਸਣਾ ਰੋਣਾ ਕਿਵੇਂ, ਇਹ ਚਾਲ ਦੱਸਦਾ ਹੈ। ਇੱਕ ਸਚਿਆਰ ਜੀਵਨ ਬਖਸ਼ਦਾ ਹੈ ਕਿ ਭਾਈ, ਜਿਸ ਮਕਸਦ ਦੇ ਲਈ ਤੂੰ ਸੰਸਾਰ ਵਿੱਚ ਆਇਆ ਹੈ, ਉਸ ਮਕਸਦ ਦੀ ਪੂਰਤੀ ਕਰ। ਇਹੀ ਗਹਿਣਾ ਹੈ ਸ਼ਬਦ। ਜਿਉ ਮੰਦਰ ਕੋ ਥੰਮ੍ਹ ਥੰਮਣ, ਤਿਉ ਗੁਰ ਕਾ ਸ਼ਬਦ ਮਨਿ ਅਸਥੰਮਣ। ਇਹ ਉਹ ਧਨ ਹੈ ਜਿਹੜਾ ਕਿ ਅਖੁੱਟ ਹੈ। ਇਹ ਧਨ ਜਿਹੜਾ ਹੈ, ਗਹਿਣਾ ਹੈ ਜਿਹੜਾ, ਇਹ ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਹਿ ਰਖਵਾਲੇ। ਇਸ ਲਈ ਪੂਰੇ ਗੁਰੂ ਨੂੰ ਧਾਰਨ ਕਰਨਾ ਹੈ, ਜਿਸ ਨੂੰ ਸੁਖੇਨ ਭਾਸ਼ਾ 'ਚ ਕਹਿ ਲਈਏ, ਗੁਰੂ ਸਾਹਿਬਾਂ ਨੇ ਸਾਨੂੰ ਵਿਚਾਰ ਦਿੱਤੇ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਨੰਦੇੜ ਸਾਹਿਬ ਵਿਖੇ ਆਪਣਾ ਜੋਤੀ ਜੋਤ ਸਮਾਣ ਦਾ ਸਮਾਂ ਨੇੜੇ ਜਾਣ ਕੇ 7 ਅਕਤੂਬਰ 1708 ਨੂੰ ਨੰਦੇੜ ਸਾਹਿਬ ਵਿਖੇ ਸੰਗਤ ਦਾ ਇਕੱਠ ਕੀਤਾ, ਸੰਗਤ ਇਕੱਠੀ ਹੋਈ। ਤੇ ਅੱਜ ਸਤਿਗੁਰੂ ਪਾਤਸ਼ਾਹ ਜੀ ਸਾਨੂੰ ਜਿਸ ਮਿਸ਼ਨ ਨੂੰ ਬਾਬਾ ਨਾਨਕ ਲੈ ਕੇ ਚੱਲਿਆ ਸੀ, ਸ਼ਬਦ ਗੁਰੂ ਸੂਰਤ ਧੁਨ ਚੇਲਾ, ਉਸ ਨੂੰ ਅੱਜ ਸਤਿਗੁਰੂ ਪਾਤਸ਼ਾਹ ਜੀ ਮੋਹਰ ਲਗਾ ਰਹੇ ਨੇ। ਤੇ ਸਤਿਗੁਰੂ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ, ਸਿਮਰਨ ਕੀਤਾ, ਨਿਤਨੇਮ ਕੀਤਾ।
ਅੱਜ ਸਤਿਗੁਰੂ ਪਾਤਸ਼ਾਹ ਜੀ ਸੰਗਤਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਗਾ ਰਹੇ ਨੇ। ਮੱਥਾ ਟੇਕਿਆ, ਪਰਕਰਮਾ ਕੀਤੀਆਂ ਔਰ ਹੁਕਮ ਕਰ ਦਿੱਤਾ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਉਪਦੇਸ਼ ਦੇ ਦਿੱਤੇ, ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ ਦੀਦਾਰ ਖਾਲਸੇ ਕੇ। ਇਹਨਾਂ ਤਿੰਨਾਂ ਉਪਦੇਸ਼ਾਂ ਨੂੰ ਅਸੀਂ ਆਪਣੇ ਜੀਵਨ ਦਾ ਆਧਾਰ ਬਣਾਉਣਾ ਹੈ। ਅਸੀਂ ਪੂਜਾ ਕੇਵਲ ਤੋਂ ਕੇਵਲ ਅਕਾਲ ਪੁਰਖ ਦੀ ਕਰਨੀ ਹੈ। ਪਰਚਾ ਜਿਹੜਾ ਉਹ ਗੁਰੂ ਗ੍ਰੰਥ ਸਾਹਿਬ ਹੈ, ਬਾਣੀ ਹੈ, ਗਿਆਨ ਹੈ। ਖਾਲਸਾ ਪੰਥ ਸਾਡਾ ਪਰਿਵਾਰ ਹੈ। ਅਗਰ ਇਸ ਸੋਚ ਨੂੰ ਅਸੀਂ ਅਪਣਾ ਲੈਂਦੇ ਹਾਂ, ਇਹਨਾਂ ਦੇਹਧਾਰੀਆਂ ਤੋਂ ਸਾਡੀ ਖਲਾਸੀ ਹੋ ਸਕਦੀ ਹੈ। ਪਰ ਸਾਡੀ ਬਦਨਸੀਬੀ, ਗੁਰੂ ਜਿਨਾ ਕਾ ਅੰਧਲਾ ਸਿੱਖ ਵੀ ਅੰਧੇ ਕਰਮ ਕਰੇਨ। ਅੱਜ ਬਹੁਤਾਤ ਜਿਹੜੀ ਹੈ, ਇਹਨਾਂ ਦੇਹਧਾਰੀਆਂ ਦੇ ਡੇਰਿਆਂ ਤੇ ਜਾ ਕੇ ਆਪਣਾ ਆਪ ਲੁਟਾ ਰਹੇ ਨੇ ਅਤੇ ਜਨਮ ਗਵਾ ਰਹੇ ਨੇ। ਇਸ ਲਈ ਬੇਨਤੀ ਹੈ ਕਿ ਸੱਚ ਨਾਲ ਜੁੜੋ। ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। ਸਾਵਧਾਨਤਾ ਵਿੱਚ ਆ ਕੇ ਸੱਚ ਨਾਲ ਜੁੜੋ। ਸੱਚ ਕੀ ਹੈ? ਉਹ ਪਰਮੇਸ਼ਰ ਹੈ। ਗਿਆਨ ਨਾਲ ਜੁੜੋ ਔਰ ਗਿਆਨ ਹਾਸਲ ਕਰਕੇ ਆਪਣੇ ਆਪ ਦੀ ਪੜਚੋਲ ਕਰੋ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹਿ, ਤੇ ਸਾਡੇ ਹਰ ਪ੍ਰਸ਼ਨ ਦਾ ਸਾਨੂੰ ਉੱਤਰ ਮਿਲ ਜਾਵੇਗਾ। ਇਹਨਾਂ ਦੇਹਧਾਰੀਆਂ ਤੋਂ ਸਾਡੀ ਖਲਾਸੀ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।